ਸਕੂਲੇ ਜਾਣਾ ਸੀਗਾ ਤੇ ਜਿਹੜੀ ਉਹ ਕੋਟੀ ਸੀਗੀ, ਉਹ ਮਿਲੇ ਨਾ, ਤੇ ਦੂਜੀ ਕੋਟੀ ਪਾਣੀ 'ਚ ਸੀਗੀ। ਅੱਛਾ। ਤੇ ਸਕੂਲ ਦੇ 1 ਘੰਟੇ ਦੇ ਵਿੱਚ ਵਿੱਚ ਉਹਨੂੰ ਸੁਕਾਈਏ ਕਿਵੇਂ ਹੁਣ? ਹਾਂ, ਬਿਲਕੁਲ। ਤੇ ਮੈਨੂੰ ਅਜੇ ਵੀ ਯਾਦ ਹੈ, ਕਦੀ ਅਸੀਂ ਗਰਮ ਵਾਟਰ ਦੀ ਜਿਹੜੀ ਹੌਟ ਵਾਟਰ ਬਾਟਲ ਕਰਕੇ ਉਹਦੇ ਵਿੱਚ ਰੱਖੀ ਅਸੀਂ ਜਿਹੜੀ ਕੋਟੀ ਹੈ ਕਿ ਉਹ ਭਾਫ਼ ਬਣ ਕੇ ਸੁੱਕ ਜਾਏ। ਇਹ ਸਾਰੀਆਂ ਚੀਜ਼ਾਂ ਸਮਾਜ ਨੇ ਬਣਾਈਆਂ। ਜੀ। ਤੇ ਉਹ ਸਮਾਜ ਦਾ ਮੈਂ ਦੇਣਦਾਰ ਆਂ। ਜੇ ਉਹ ਨਾ ਬਣਾਉਣ, ਮੈਂ ਕੀ ਕਰੂੰ? ਪੈਸਿਆਂ ਨੂੰ ਚੱਟੂੰਗਾ? ਕਾਗਜ਼ ਆ ਉਹਦੇ। ਤੇ ਜਿਵੇਂ ਰੱਬ ਨੇ ਸਾਨੂੰ ਦੋ ਅੱਖਾਂ ਦਿੱਤੀਆਂ, ਜੇ ਇੱਕ ਨਾ ਵੀ ਹੋਵੇ ਤੇ ਦੂਜੀ ਨਾਲ ਕਾਫੀ ਕੰਮ ਚੱਲ ਜਾਂਦਾ।
ਲਵ you ਜ਼ਿੰਦਗੀ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ਅਕਸਰ ਹੀ ਅਸੀਂ ਸਿੰਗਲ ਮਦਰ ਦੀ ਗੱਲ ਕਰਦੇ ਹਾਂ ਕਿ ਸਿੰਗਲ ਮਦਰ ਨੂੰ ਬਹੁਤ ਸਾਰੇ ਚੈਲੰਜਸ ਨੂੰ ਫੇਸ ਕਰਨਾ ਪੈਂਦਾ ਹੈ। ਸਿੰਗਲ ਮਦਰ ਦੇ ਲਈ ਬਹੁਤ ਔਖਾ ਹੁੰਦਾ ਹੈ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰਨਾ, ਇਸ ਦੁਨੀਆ ਦੇ ਵਿੱਚ ਵਿਚਰਨਾ। ਪਰ ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਸਿੰਗਲ ਫਾਦਰ ਦੀ। ਜੀ ਹਾਂ, ਬਹੁਤ ਸਾਰੀਆਂ ਚੁਣੌਤੀਆਂ ਅਜਿਹੀਆਂ ਹੁੰਦੀਆਂ ਨੇ ਜੋ ਸਿੰਗਲ ਫਾਦਰ ਨੂੰ ਵੀ ਫੇਸ ਕਰਨੀਆਂ ਪੈਂਦੀਆਂ ਨੇ। ਉਹ ਕਿਹੋ ਜਿਹੀਆਂ ਚੁਣੌਤੀਆਂ ਹੁੰਦੀਆਂ ਨੇ ਤੇ ਕਿਵੇਂ ਇੱਕ ਸਿੰਗਲ ਫਾਦਰ ਆਪਣੇ ਪਰਿਵਾਰ, ਆਪਣੇ ਬੱਚੇ, ਆਪਣੇ ਘਰ ਦੇ ਕੰਮਕਾਰ ਨੂੰ ਕਿਸ ਤਰ੍ਹਾਂ ਐਡਜਸਟ ਕਰਦਾ ਹੈ, ਇਹਨਾਂ ਸਾਰਿਆਂ ਦੇ ਬਾਬਤ ਅਸੀਂ ਗੱਲ ਕਰਾਂਗੇ ਪ੍ਰੋਫੈਸਰ ਮਨਜੀਤ ਸਿੰਘ ਹੋਰਾਂ ਦੇ ਨਾਲ, ਜਿਨ੍ਹਾਂ ਨੇ ਬਹੁਤ ਸਾਲ ਪਹਿਲਾਂ ਆਪਣੇ ਹਮਸਫਰ ਨੂੰ ਗੁਆ ਲਿਆ ਸੀ। ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ। ਜੀ। ਮੈਂ ਵਿਆਹ ਤੋਂ ਪਹਿਲਾਂ ਵੀ ਇੱਕ ਛੋਟੀ ਬੱਚੀ ਨੂੰ ਆਪਣੇ ਕੋਲ ਰੱਖ ਕੇ ਪੜ੍ਹਾਇਆ ਸੀ। ਅੱਛਾ। ਤੇ ਉਹ ਪਹਿਲੀ ਦੂਜੀ ਜਮਾਤ 'ਚ ਸੀ। ਅੱਛਾ। ਮੈਨੂੰ ਪਤਾ ਉਹ ਸਭ ਤੋਂ ਚੈਲੰਜਿੰਗ ਸੀ।
ਜੀ, ਬਿਲਕੁਲ।
ਹਾਂ, ਉਹ ਸਭ ਤੋਂ ਚੈਲੰਜਿੰਗ ਇਸ ਕਰਕੇ ਸੀ ਕਿ ਮੈਂ ਖੁਦ ਵੀ ਪੋਸਟ ਡਾਕ ਕਰ ਰਿਹਾ ਸੀ ਤੇ ਮੇਰੇ ਲਈ ਉਹ ਫਿਕਸਡ ਟੈਨਿਓਰ ਸੀ ਵੀ ਇੱਕ ਸਾਲ 'ਚ ਪੂਰਾ ਪ੍ਰੋਜੈਕਟ, ਕਿਤਾਬ ਲਿਖਣੀ ਹੈ ਤੇ ਨਾਲ ਬੱਚੇ ਨੂੰ ਸਾਂਭਣਾ। ਬਿਲਕੁਲ। ਔਰ ਉਹ ਬੱਚਾ ਇਹੋ ਜਿਹਾ ਸੀ ਵੀ ਸਕੂਲੇ ਭੇਜਤਾ, ਪਹਿਲਾਂ ਤੇ ਚਿੰਤਾ ਹੀ ਹੁੰਦੀ ਆ ਵੀ ਸਕੂਲ ਦੂਰ ਆ, ਬੱਸ 'ਚ ਪਹੁੰਚਿਆ ਕਿ ਨਹੀਂ ਪਹੁੰਚਿਆ। ਜੀ। ਕਈ ਵਾਰੀ ਉਹਨੇ ਆਪਣੇ ਆਪ ਹੀ ਘਰ ਨੂੰ ਪੈਦਲ 2.5-3 ਕਿਲੋਮੀਟਰ ਚੱਲ ਕੇ ਆ ਜਾਣਾ। ਸਾਨੂੰ ਲੱਗਣਾ ਵੀ ਜੇ ਰਾਹ 'ਚ ਕਿਤੇ ਰਸਤਾ ਭੁੱਲ ਜਾਂਦਾ ਜਾਂ ਹੋਰ ਜਾਂ ਹੋਰ ਇਸ ਕਿਸਮ ਦਾ। ਸਭ ਤੋਂ ਮੈਨੂੰ ਇਸ ਗੱਲ ਦੀ ਹੈਰਾਨੀ ਕਿ ਸਵੈਟਰ ਸਿਆਲ ਦੇ ਦਿਨਾਂ 'ਚ ਉੱਥੇ ਦੇਣਾ ਸਕੂਲ 'ਚ, ਉਹਨਾਂ ਨੇ ਖੇਡਣ ਲੱਗਿਆਂ ਲਾਹ ਕੇ ਰੱਖ ਆਉਣਾ, ਅਗਲੇ ਦਿਨ ਕਹਿਣਾ ਵੀ ਸਵੈਟਰ ਕਿੱਥੇ ਆ, ਕਹਿਣਾ ਪਤਾ ਨਹੀਂ। ਉਹ ਤੇ ਉੱਥੇ ਸਕੂਲੇ ਹੀ ਰਹਿ ਗਿਆ। ਜੀ। ਹੁਣ ਸਕੂਲੇ ਭੇਜਣਾ ਤੇ ਕਿਵੇਂ ਭੇਜੋ? ਨਹੀਂ ਭੇਜੋਗੇ ਤੇ ਫਿਰ ਤੁਸੀਂ ਆਪਣਾ ਕੰਮ ਕਿਵੇਂ ਕਰੋਗੇ? ਬਿਲਕੁਲ। ਕਿਉਂਕਿ ਫਿਰ ਤੇ ਸਾਰੀ ਦਿਹਾੜੀ ਬੇਬੀ ਸਿਟਿੰਗ ਕਰੋਗੇ। ਤੇ ਮੈਨੂੰ ਅਜੇ ਵੀ ਯਾਦ ਆ ਕਿ ਮੇਰੇ ਨਾਲ ਇੱਕ ਹੋਰ ਵੱਡਾ ਸਕਾਲਰ ਹੁੰਦਾ ਸੀ, ਅਸੀਂ ਇਕੱਠੇ ਰਹਿੰਦੇ ਸੀ। ਜੀ। ਤੇ ਉਹ ਇੱਕ ਦੂਜੇ ਦੀ ਮਦਦ ਵੀ ਕਰ ਲੈਂਦੇ ਸੀ ਇਸ ਕੰਮ 'ਚ। ਤੇ ਇੱਕ ਦਿਨ ਸਕੂਲੇ ਜਾਣਾ ਸੀਗਾ ਤੇ ਜਿਹੜੀ ਉਹ ਕੋਟੀ ਸੀਗੀ, ਉਹ ਮਿਲੇ ਨਾ, ਤੇ ਦੂਜੀ ਕੋਟੀ ਪਾਣੀ 'ਚ ਸੀਗੀ। ਅੱਛਾ। ਤੇ ਸਕੂਲ ਦੇ 1 ਘੰਟੇ ਦੇ ਵਿੱਚ ਵਿੱਚ ਉਹਨੂੰ ਸੁਕਾਈਏ ਕਿਵੇਂ ਹੁਣ? ਤੇ ਮੈਨੂੰ ਅਜੇ ਵੀ ਯਾਦ ਹੈ, ਕਦੀ ਅਸੀਂ ਗਰਮ ਵਾਟਰ ਦੀ ਜਿਹੜੀ ਹੌਟ ਵਾਟਰ ਬਾਟਲ ਕਰਕੇ ਉਹਦੇ ਵਿੱਚ ਰੱਖੀ ਅਸੀਂ ਜਿਹੜੀ ਕੋਟੀ ਹੈ ਕਿ ਉਹ ਭਾਫ ਬਣ ਕੇ ਸੁੱਕ ਜਾਏ। ਤੇ ਕਿਉਂਕਿ ਉਹ ਸਿਆਲ ਦੇ ਕਾਫੀ ਐਕਸਟਰੀਮ ਦਿਨ ਸੀਗੇ। ਕਹਿਣ ਦਾ ਮਤਲਬ ਇਹ ਹੈ ਕਿ ਦਿੱਕਤਾਂ ਤੇ ਹੁੰਦੀਆਂ। ਬੰਦਿਆਂ ਨੂੰ ਲੱਗਦਾ ਇਹ ਹੁੰਦਾ ਕਿ ਜਦੋਂ ਬੱਚਾ ਛੋਟਾ ਜਿਹਾ ਆ ਕਿ ਦੇਖੋ ਜੀ, ਜਦੋਂ ਇਹ ਚੱਲਣ ਲੱਗ ਪਿਆ ਫਿਰ ਕਾਫੀ ਆ, ਫਿਰ ਦੱਸਣ ਲੱਗ ਜੂ ਵੀ ਕੀ ਦੁੱਖ ਤਕਲੀਫ ਆ। ਹੁਣ ਛੋਟੇ ਜਿਹੇ ਦਾ ਕੀ ਪਤਾ ਲਈਏ ਵੀ ਇਹਦਾ ਤੇ ਪਤਾ ਵੀ ਨਹੀਂ ਲੱਗਦਾ ਰੋਈ ਜਾਂਦੀ ਆ ਜਾਂ ਰੋਈ ਜਾਂਦਾ ਆ। ਬਿਲਕੁਲ। ਉਦੋਂ ਬਾਅਦ ਜਦੋਂ ਥੋੜ੍ਹਾ ਜਿਹਾ ਵੱਡਾ ਹੋ ਜਾਂਦਾ, ਲੈ ਜੀ ਹੁਣ ਕਿਤੇ ਉਹ ਬਿਜਲੀ ਦੀ ਉਹਦੇ ਵਿੱਚ ਨਾ ਕਿਤੇ ਉਂਗਲ ਦੇ ਦੇ, ਸਾਰੀ ਦਿਹਾੜੀ ਬਚਾਉਣਾ। ਮੈਂ ਜਿਸ ਤਰ੍ਹਾਂ ਜੀਅ ਕਰਦਾ ਹੁੰਦਾ ਬੰਦੇ ਦਾ ਕਿ ਵੀ ਤੁਰਿਆ ਫਿਰੇ ਤੇ ਜ਼ਰੂਰ, ਪਰ ਇਹਦੀ ਲੱਤ ਨੂੰ ਰੱਸੀ ਪਾ ਲਈਏ, ਕਿਤੇ ਪਤਾ ਨਹੀਂ ਉੱਧਰ ਉੱਧਰ ਜਾਣ। ਉਸ ਕਿਸਮ ਦੀਆਂ ਚੁਣੌਤੀਆਂ ਵੀ ਪੈਂਦੀਆਂ। ਜਦੋਂ ਥੋੜ੍ਹਾ ਹੋਰ ਵੱਡਾ ਹੁੰਦਾ ਆ ਤੇ ਫਿਰ ਹੁੰਦਾ ਕਿ ਲਓ ਜੀ ਹੁਣ ਤੇ ਸਕੂਲ ਜਾਣ ਲੱਗ ਗਿਆ, ਹੁਣ ਸਾਡਾ ਕੋਈ, ਫਿਰ ਉਹ ਹੋਮਵਰਕ ਆਉਣਾ ਸ਼ੁਰੂ ਹੋ ਜਾਂਦਾ ਆ। ਉਦੋਂ ਹੋਰ ਵੱਡਾ ਹੁੰਦਾ ਤੇ ਫਿਰ ਉਹਨੀ ਜਿਹੜੀਆਂ ਸਾਰੀ ਕਿਸਮ ਦੀਆਂ ਨਵੀਆਂ ਇਮੋਸ਼ਨਲ ਉਹਦੀਆਂ ਚੁਣੌਤੀਆਂ ਆ, ਨਵਾਂ ਕਿਸਮ ਦਾ। ਉਹ ਸਾਰੇ ਫੇਜ਼ ਮੇਰੇ ਖਿਆਲ ਸਾਰੇ ਹੀ ਪੇਰੈਂਟਸ ਭਾਵੇਂ ਸਿੰਗਲ ਹੋਣ, ਡਬਲ ਹੋਣ, ਕਰਨੇ ਪੈਂਦੇ ਆ ਕਿ ਉਹ ਚੀਜ਼ ਜਿਹੜੀ ਬੱਚੇ ਨੂੰ ਗਾਂਹ ਸਾਂਭਣ ਦੀ ਹੁੰਦੀ ਹੈ ਜਾਂ ਬੱਚਿਆਂ ਨੂੰ ਜੇ, ਉਹਦੀ ਕੋਈ ਮੈਨੂੰ ਕੋਈ ਬਹੁਤੀ ਦਿੱਕਤ ਨਹੀਂ ਆਈ ਨੈਚੁਰਲ ਕੋਰਸ। ਹਾਲਾਂਕਿ ਅੱਜ ਕੱਲ੍ਹ ਦੇ ਬੱਚੇ ਇਹ ਜ਼ਰੂਰ ਹੈਗੇ, ਉਹ ਕਹਿੰਦੇ ਤੂੰ ਕੌਣ ਹੁੰਦਾ? ਜਾਣੀ ਮੇਰੇ ਜਿਹੜੇ ਪੜ੍ਹਾਏ ਹੋਏ ਸਟੂਡੈਂਟ ਹੈਗੇ, ਜਿਨ੍ਹਾਂ ਨੇ ਮੇਰੇ ਨਾਲ PhD ਕੀਤੀ, ਉਹ ਮੇਰੇ ਬੱਚੇ ਨੂੰ ਪੜ੍ਹਾਉਂਦੇ ਆ ਹੁਣ। ਜੀ। ਤੇ ਉਹ ਤੇ ਉਹਨੂੰ ਕਹਿ ਦਿੰਦੇ ਮੇਰੇ ਬੱਚੇ ਨੂੰ ਵੀ ਉਹ ਤੇਰੇ ਤੇ ਘਰੇ ਹੀ ਸਮੁੰਦਰ ਆ, ਵੀ ਤੂੰ ਪੜ੍ਹ ਲਿਆ ਕਰ। ਪਰ ਬੱਚਿਆਂ ਨੂੰ ਲੱਗਦਾ ਹੁੰਦਾ ਵੀ ਨਹੀਂ ਨਹੀਂ, ਅਸੀਂ ਆਪਣੀ ਉਹਨਾਂ ਨੂੰ, ਇੱਕ ਤੇ ਮਾਂ ਬਾਪ ਕੋਲ ਕਦੀ ਬਹੁਤੇ ਬੱਚੇ ਸਿੱਖਦੇ ਨਹੀਂ। ਬਿਲਕੁਲ। ਉਹਨਾਂ ਨੂੰ ਲੱਗਦਾ ਟੇਕਨ ਫਾਰ ਗ੍ਰਾਂਟਡ, ਇਹ ਕੀ ਆ, ਇੱਥੇ ਤੁਰੇ ਫਿਰਦੇ ਆ, ਕਦੀ ਪੋਚੇ ਲਾਉਂਦੇ ਆ, ਕਦੀ ਝਾੜੂ ਲਾਉਂਦੇ ਆ, ਇਹਨਾਂ ਨੇ ਸਾਨੂੰ ਕੀ ਪੜ੍ਹਾਉਣਾ। ਜੀ। ਉਹ ਇੰਗਲਿਸ਼ ਫਰੇਜ਼ ਹੈ ਨਾ ਕਿ too much familiarity breeds contempt. ਜੀ। ਜਦੋਂ ਤੁਸੀਂ ਬਹੁਤ ਦੂਸਰੇ ਬਾਰੇ ਜਾਣ ਜਾਂਦੇ ਆ ਤੇ ਉਹ ਫਿਰ ਲੱਗਦਾ ਇਹ ਕੀ ਹੈ, ਇਹਦਾ ਕੀ ਹੈ, ਇਹਦਾ ਕੀ ਹੈ, ਉਹ ਟੇਕਨ ਫਾਰ ਗ੍ਰਾਂਟਡ ਹੋ ਜਾਂਦਾ। ਇਹੀ ਹਾਲਤ ਮਾਂ ਬਾਪ ਦਾ ਬੱਚਿਆਂ ਨਾਲ ਰਿਲੇਸ਼ਨ ਹੁੰਦਾ। ਤੇ ਜੇ ਕੋਈ ਉਹੀ ਗੱਲ ਆ ਤੁਰਿਆ ਜਾਂਦਾ ਰਾਹ ਵਾਲਾ ਕਹਿ ਦੇ ਜਾਂ ਤੁਸੀਂ ਕਹਿ ਦਿਓ ਬੱਚੇ ਨੂੰ, ਉਹਨਾਂ ਨੂੰ ਲੱਗਦਾ ਲੈ ਵੀ ਉਹ ਤੇ ਕਹਿ ਕੇ ਗਏ ਸੀ, ਉਹ ਗੱਲ ਇੰਜ ਹੀ ਹੋਣੀ ਆ, ਤੇ ਮਾਸਟਰ ਜੀ ਨੇ ਕਿਹਾ, ਇਹ ਤੇ ਭੈਣ ਜੀ ਨੇ ਕਿਹਾ, ਇਹ ਤੇ ਸਾਡੇ ਪ੍ਰੋਫੈਸਰ ਨੇ ਕਿਹਾ। ਉਹ ਦਿੱਕਤ ਜ਼ਰੂਰ ਆਉਂਦੀ ਆ ਬੱਚਿਆਂ ਨੂੰ ਟਰਾਂਸਫਰ ਕਰਨ ਦੀ ਜਾਂ ਸ਼ੇਅਰਿੰਗ ਦੀ। ਉਹ ਇੱਕ ਨੈਚੁਰਲ ਉਹਨਾਂ ਦੀ ਹੈ ਵੀ ਹੋਰ ਜਿੱਥੋਂ ਮਰਜ਼ੀ ਸਿੱਖ ਲਈਏ। ਉਹਦਾ ਮੈਂ ਕਾਰਨ ਵੀ ਸਾਈਕੋਲੋਜੀਕਲ ਕਾਰਨ ਮੈਂ ਸਮਝਦਾ ਕਿ ਇੱਕ ਸਟੇਜ ਤੋਂ ਬਾਅਦ ਮਾਂ ਤੇ ਬੇਟੀ ਦਾ ਵੀ ਕੰਪੀਟੀਟਿਵ ਰਿਲੇਸ਼ਨ ਹੋ ਜਾਂਦਾ ਤੇ ਬਾਪ ਦਾ ਔਰ ਬੱਚੇ ਦਾ ਵੀ ਰਿਲੇਸ਼ਨ ਕੰਪੀਟੀਸ਼ਨ ਦਾ ਹੋ ਜਾਂਦਾ ਕਿ ਬੱਚਾ ਚਾਹੁੰਦਾ ਕਿ who is he, ਮੈਂ I will outsmart him, ਕਿ ਮੈਂ ਇਹਨੂੰ, ਇਹਦੇ ਤੋਂ ਵੱਧ ਹੋਣਾ ਚਾਹੀਦਾ, ਇਹਨਾਂ ਦਾ ਠੀਕ ਹੈ, ਜੋ ਹੋ ਗਿਆ, ਇਹਨਾਂ ਦਾ ਟਾਈਮ ਲੰਘ ਗਿਆ।
ਇਸ ਕਰਕੇ ਵੀ ਕਈ ਵਾਰੀ ਉਹ ਥੋੜ੍ਹੀ ਜਿਹੀ ਰਿਲੈਕਟੈਂਸ ਥੋੜ੍ਹੀ ਜਿਹੀ ਉਹਨਾਂ ਨੂੰ ਲੱਗਦੀ ਹੈ ਕਿ ਨਹੀਂ, ਨਹੀਂ ਜੀ, ਆਪਾਂ ਬਾਹਰਲਾ, ਜਿਸ ਤਰ੍ਹਾਂ ਘਰ ਦਾ ਜੋਗੀ ਜੋਗੜਾ, ਬਾਹਰ ਦਾ ਜੋਗੀ ਸਿੱਧ, ਉਹ ਉੱਥੇ ਸਿੱਧਾਂ ਤੋਂ ਸਿੱਖ ਕੇ ਆਉਂਦੇ ਆ ਫਿਰ। ਪਰ ਮੈਨੂੰ ਨਿੱਜੀ ਤੌਰ ਤੇ ਜੇ ਇੰਜ ਸਮਝੋ, ਕੋਈ ਬਹੁਤੀ ਉਸ ਕਿਸਮ ਦੀ ਦਿੱਕਤ ਨਹੀਂ ਆਈ, ਨਾ ਕੰਮ ਵੱਲੋਂ, ਤੇ ਵੀ ਕਿਹੜਾ ਕੰਮ ਕੌਣ ਕਰਦਾ। ਹਰ ਕੰਮ ਮੈਂ ਕਿਚਨ ਦਾ ਸਾਰਾ ਕਰਦਾ, ਹੋਰ ਕਰ ਲੈਂਦਾ, ਮੈਨੂੰ ਕੋਈ ਦਿੱਕਤ ਨਹੀਂ। ਉਂਝ ਕਰਾਂ ਨਾ ਕਰਾਂ ਉਹ ਗੱਲ ਹੈ। ਸ਼ਹਿਰ ਦੇ ਵਿੱਚ ਇੱਕ ਸਹੂਲੀਅਤ ਵੀ ਹੁੰਦੀ ਹੈ ਕਿ ਮੇਡ ਬਹੁਤ ਸਸਤੇ ਤੁਹਾਨੂੰ, ਸਰਵੈਂਟ ਘਰ 'ਚ ਕੰਮ ਕਰਨ ਵਾਲੀਆਂ ਮਿਲ ਜਾਂਦੀਆਂ ਤੇ ਬਹੁਤੀ ਮਿਡਲ ਕਲਾਸ ਉਹਨਾਂ ਦਾ ਫਾਇਦਾ ਵੀ ਲੈਂਦੀ।
ਜੀ ਸਰ, ਜਿਵੇਂ ਕਿ ਤੁਸੀਂ ਦੱਸਿਆ ਕਿ ਵਿਅਕਤੀਗਤ ਤੌਰ ਤੇ ਤੁਹਾਨੂੰ ਕੋਈ ਮੁਸ਼ਕਲ ਨਹੀਂ ਆਈ ਕਿਉਂਕਿ ਤੁਸੀਂ ਘਰ ਦਾ ਕੰਮ ਸਾਰਾ ਜਾਣਦੇ ਸੀ, ਆਪਣੇ ਆਪ ਨੂੰ ਮਾਨਸਿਕ ਤੌਰ ਤੇ ਵੀ ਤੁਸੀਂ ਮਜ਼ਬੂਤ ਬਣਾ ਕੇ ਰੱਖਿਆ ਸੀ। ਬੱਚੇ ਦੀ ਗੱਲ ਕਰਦੇ ਹਾਂ। ਅਕਸਰ ਹੀ ਜੋ ਬੱਚੇ ਹੁੰਦੇ ਉਹਨਾਂ ਦੀ ਆਪਣੀ ਮਾਂ ਦੇ ਨਾਲ ਜੋ ਤੇਹ ਕਹਿ ਲਓ, ਪਿਆਰ ਕਹਿ ਲਓ, ਉਹ ਬਹੁਤ ਜ਼ਿਆਦਾ ਹੁੰਦਾ ਹੈ। ਜਦੋਂ ਤੁਹਾਡੇ ਹਮਸਫਰ ਨੇ ਇਸ ਦੁਨੀਆ ਨੂੰ ਅਲਵਿਦਾ ਕਿਹਾ ਤਾਂ ਤੁਹਾਡੇ ਬੱਚੇ ਦੀ ਮਾਨਸਿਕ ਸਥਿਤੀ ਤੇ ਜ਼ਰੂਰ ਕੋਈ ਨਾ ਕੋਈ ਅਸਰ ਪਿਆ ਹੋਏਗਾ। ਬੱਚੇ ਨੂੰ ਕਿਵੇਂ ਸੰਭਾਲਿਆ? ਮਾਨਸਿਕ ਤੌਰ ਤੇ ਉਸ ਨੂੰ ਮਜ਼ਬੂਤ ਕਰਨ ਦੇ ਵਿੱਚ ਤੁਹਾਨੂੰ ਕੀ ਕੋਈ ਸੰਘਰਸ਼ ਕਰਨਾ ਪਿਆ?
ਦੇਖੋ, ਇਹ ਗੱਲ ਤੇ ਠੀਕ ਹੈ ਕਿ ਜਿਹੜਾ ਇਮੋਸ਼ਨਲ ਵਾਇਡ ਹੈ, ਉਹ ਮਾਂ ਤੇ ਕੋਈ ਹੋਰ ਬਣ ਨਹੀਂ ਸਕਦੀ। ਬਾਪ ਦਾ ਤੇ ਚਲੋ ਫਿਰ ਵੀ ਇੱਕ ਉਸ ਤਰ੍ਹਾਂ ਦਾ ਰਿਲੇਸ਼ਨ ਨਹੀਂ ਹੁੰਦਾ। ਮਾਂ ਦਾ ਕਿਸੇ ਵੀ ਬੱਚੇ ਨਾਲ, ਬੱਚੀ ਹੋਏ ਬੱਚਾ ਹੋਏ, ਉਹ ਕਾਫੀ ਨਜ਼ਦੀਕੀ ਦਾ ਰਿਸ਼ਤਾ ਹੁੰਦਾ, ਭਾਵੁਕ ਰਿਸ਼ਤਾ ਹੁੰਦਾ। ਬਿਲਕੁਲ। ਇਸ ਲਈ ਉਹ ਤੇ ਕੋਈ ਉਹਨੂੰ ਰਿਪਲੇਸ ਕਰ ਨਹੀਂ ਸਕਦਾ ਹੈਗਾ। ਜੀ। ਪਰ ਇੱਕ ਸਟੇਜ ਤੋਂ ਬਾਅਦ ਬੱਚਾ ਜਦੋਂ ਵੱਡਾ ਹੋ ਜਾਂਦਾ, ਜਿਸ ਤਰ੍ਹਾਂ ਮੇਰਾ ਬੱਚਾ ਹੁਣ ਵੱਡਾ ਹੈਗਾ ਆ, ਕਾਲਜ ਵਿੱਚ ਹੈ, ਤੇ ਉਸ ਦੀ ਇੱਕ ਆਪਣੀ ਕੰਪਨੀ ਵੀ ਹੁੰਦੀ ਹੈ। ਉਹ ਫਿਰ ਹੌਲੀ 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 ਤੁਸੀਂ ਉਹਨੂੰ ਡਾਈਵਰਸੀਫਾਈ ਕਰਦੇ ਆ। ਮਾਨਸਿਕ ਤੌਰ ਤੇ ਤੇ ਭਾਵੁਕ ਤੌਰ ਤੇ, ਭਾਵਨਾਤਮਕ ਤੌਰ ਤੇ ਇੱਕ ਝਟਕਾ ਤੇ ਸਰ ਦੇਖੋ ਪੂਰਿਆਂ ਨੂੰ ਹੁੰਦਾ, ਕਿਉਂਕਿ ਆਫਟਰ ਆਲ ਯੂਨਿਟ ਤੇ ਯੂਨਿਟ ਹੀ ਹੈ। ਜੀ, ਬਿਲਕੁਲ। ਹਾਂ, ਤਾਂ ਉਹਦੇ ਵਿੱਚ ਉਹ ਘਾਪਾ ਤੇ ਪੂਰਾ ਨਹੀਂ ਹੋ ਸਕਦਾ, ਪਰ ਤੁਸੀਂ ਉਸ ਨੂੰ ਘਟਾ ਸਕਦੇ ਕਿਸੇ ਨਾ ਕਿਸੇ ਤਰੀਕੇ ਨਾਲ। ਫਾਰ ਇੰਸਟੈਂਸ, ਤੁਸੀਂ ਇਹ ਨਵੀਆਂ ਨਵੀਆਂ ਜਗ੍ਹਾ ਤੇ ਜਾਂਦੇ ਆ, ਨਵੇਂ ਨਵੇਂ ਲੋਕਾਂ 'ਚ ਬੈਠਦੇ ਆ, ਨਵੇਂ ਨਵੇਂ ਲੋਕਾਂ ਨੂੰ welcome ਕਰਦੇ ਆ, ਵੀ ਹਰ ਕਿਸਮ ਦੇ ਲੋਕਾਂ ਨੂੰ welcome ਕਰਦੇ ਆ। ਫਾਰ ਇੰਸਟੈਂਸ, ਜਦੋਂ ਮੇਰੇ ਵਾਈਫ ਸੀਗੇ ਤਾਂ ਘਰ ਵਿੱਚ ਮੈਨੂੰ ਨਹੀਂ ਲੱਗਦਾ ਕੋਈ ਬਹੁਤੇ ਗੈਸਟ ਆਉਂਦੇ ਸੀ, ਉਹਨਾਂ ਨੂੰ ਬਹੁਤਾ ਪਸੰਦ ਨਹੀਂ ਸੀ। ਜੀ। ਹੁਣ ਸਾਡੇ ਘਰ 'ਚ ਕੋਈ ਨਾ ਕੋਈ ਦੋ ਚਾਰ ਬੰਦੇ ਰਹਿੰਦੇ ਹੀ ਆ। ਜੀ। ਇੱਕ ਇਹ ਬਹੁਤ ਵੱਡੀ ਤਬਦੀਲੀ ਹੈ। ਤੇ ਜਿਵੇਂ ਰੱਬ ਨੇ ਸਾਨੂੰ ਦੋ ਅੱਖਾਂ ਦਿੱਤੀਆਂ, ਜੇ ਇੱਕ ਨਾ ਵੀ ਹੋਵੇ ਤੇ ਦੂਜੀ ਨਾਲ ਕਾਫੀ ਕੰਮ ਚੱਲ ਜਾਂਦਾ।
ਚੱਲ ਜਾਂਦਾ, ਬਿਲਕੁਲ, ਬਹੁਤ ਸੋਹਣੀ ਗੱਲ ਕਹੀ ਹੈ। ਅੱਛਾ ਸਰ, ਇੱਕ ਗੱਲ ਪੁੱਛਣਾ ਚਾਹਾਂਗੇ, ਸਮਾਜ ਦੀ ਗੱਲ ਚੱਲੀ ਹੈ ਕਿ ਜਦੋਂ ਵੀ ਅਸੀਂ ਸਿੰਗਲ ਮਦਰ ਦੇ ਨਾਲ ਗੱਲ ਕਰਦੇ ਹਾਂ ਤਾਂ ਇੱਕ ਉਹ ਜੋ ਜ਼ਿਆਦਾਤਰ ਔਰਤਾਂ ਦੱਸਦੀਆਂ ਨੇ ਕਿ ਸਮਾਜ ਕਈ ਵਾਰੀ ਸਾਨੂੰ ਸਹੀ ਨਜ਼ਰ ਨਾਲ ਨਹੀਂ ਦੇਖਦਾ ਜਾਂ ਉਨੀ ਰਿਸਪੈਕਟ ਨਹੀਂ ਦਿੰਦਾ ਸਿੰਗਲ ਮਦਰ ਨੂੰ, ਜਾਂ ਕਈ ਵਾਰੀ ਬਹੁਤ ਸਾਰੇ ਆਪਣੇ ਹੀ ਘਰ ਦੇ ਵਿੱਚ ਜਾਂ ਸਮਾਜ ਦੇ ਸਵਾਲਾਂ ਦੇ ਘੇਰੇ ਵਿੱਚ ਔਰਤ ਰਹਿੰਦੀ ਹੈ। ਜਿਵੇਂ ਤੁਸੀਂ ਕਿਹਾ ਸਮਾਜ ਨਾਲ ਜ਼ਿਆਦਾ ਤੋਂ ਜ਼ਿਆਦਾ ਜੁੜ ਜਾਣਾ ਚਾਹੀਦਾ ਹੈ। ਕਈ ਔਰਤਾਂ ਨੇ ਇਹ ਵੀ ਕਿਹਾ ਹੈ ਕਿ ਜਦੋਂ ਅਸੀਂ ਸਮਾਜ ਦੇ ਵਿੱਚ ਜ਼ਿਆਦਾ ਵਿਚਰਦੇ ਹਾਂ ਤੇ ਕਈਆਂ ਨੂੰ ਇਹ ਵੀ ਮਹਿਸੂਸ ਹੁੰਦਾ, ਇਹਨੂੰ ਤਾਂ ਕੋਈ ਫਰਕ ਹੀ ਨਹੀਂ ਪੈਂਦਾ ਕਿ ਇਹਦੇ ਜਿਹੜੇ ਪਤੀ ਦੀ ਡੈਥ ਹੋ ਗਈ ਹੈ, ਜਾਂ ਇਹ ਬੜੀ ਤੇਜ਼ ਤਰਾਰ ਕੁੜੀ ਹੈ ਤੇ ਇਹਦੇ ਲਈ ਤਾਂ ਵਧੀਆ ਹੋ ਗਿਆ, ਕਿ ਕਈ ਵਾਰੀ ਇਦਾਂ ਦੇ ਕਟਾਕਸ਼ ਜੋ ਹੈ ਉਹ ਸਮਾਜ ਤੋਂ ਸੁਣਨ ਨੂੰ ਮਿਲਦੇ ਨੇ। ਕਿ ਮਰਦਾਂ ਨੂੰ ਵੀ ਇਸ ਤਰ੍ਹਾਂ ਦੀ ਸਮੱਸਿਆ ਸਮਾਜ ਵਿੱਚ ਵਿਚਰਦਿਆਂ ਆਉਂਦੀ ਹੈ ਜਦੋਂ ਉਹਨਾਂ ਦਾ ਹਮਸਫਰ ਨਹੀਂ ਹੁੰਦਾ ਉਹਨਾਂ ਦੇ ਨਾਲ, ਜਾਂ ਔਰਤਾਂ ਨੂੰ ਲੱਗਦਾ ਹੈ ਕਿ ਉਹ ਜ਼ਿਆਦਾ ਇਸ ਚੀਜ਼ ਨੂੰ ਫੇਸ ਕਰਦੀਆਂ ਨੇ?
ਦੇਖੋ, ਪਹਿਲੀ ਇੱਕ ਮੁੱਢਲੀ ਗੱਲ ਸਮਝਣੀ ਚਾਹੀਦੀ ਆ। ਬੰਦਾ ਸਭ ਤੋਂ ਪਹਿਲਾਂ ਜਵਾਬਦੇਹ ਕਿਹਨੂੰ ਆ? ਨਾ ਕਾਨੂੰਨ ਨੂੰ, ਨਾ ਦੁਨੀਆ ਨੂੰ। ਉਹ ਆਪਣੇ ਆਪ ਨੂੰ ਜਵਾਬਦੇਹ ਆ ਜੀ, ਆਪਣੀ ਆਤਮਾ ਨੂੰ। ਜੀ। ਉਹ ਤੇ ਦੇਖ ਰਹੀ ਹੈ 24 ਘੰਟੇ, ਬਿਲਕੁਲ। ਭਾਵੇਂ ਜਿੰਨਾ ਮਰਜ਼ੀ ਲੁੱਕ ਕੇ ਤੇ ਚੰਗਾ ਜਾਂ ਮਾੜਾ ਕੰਮ ਕਰੋ। ਜੇ ਤੁਸੀਂ ਠੀਕ ਆ, ਫਿਰ ਕਿਸੇ ਦੀ ਪਰਵਾਹ ਨਹੀਂ ਕਰਨੀ ਚਾਹੀਦੀ। ਜੀ। ਸਾਡੇ ਨਾਲ ਸ਼ਹੀਦ ਭਗਤ ਸਿੰਘ ਦੇ ਸਾਥੀ ਪੰਡਤ ਕਿਸ਼ੋਰੀ ਲਾਲ ਜੀ, ਉਹਨਾਂ ਨੂੰ 20 ਸਾਲ ਦੀ ਉਮਰ ਹੋਈ ਸੀ ਉਸੇ ਕੇਸ 'ਚ, ਉਮਰ ਕੈਦ ਹੋਈ ਸੀ, 20 ਸਾਲ ਬਾਅਦ ਛੁੱਟੇ ਸੀ ਉਸੇ ਕੇਸ 'ਚ, ਭਗਤ ਸਿੰਘ ਵਾਲੇ 'ਚ। ਜੀ। ਤੇ ਅਸੀਂ ਜਦੋਂ ਛੋਟੇ ਸਟੂਡੈਂਟ ਸੀ, ਉਹ ਸਾਨੂੰ ਕਦੀ ਕਦੀ ਗੱਲਾਂ ਬਾਤਾਂ 'ਚ ਕਈ ਕੁਝ ਆਈਡੀਆਜ਼ ਦਿੰਦੇ ਸੀ। ਉਹ ਆਹ ਗੱਲ ਕਹਿੰਦੇ ਸੀ ਜਿਹੜੀ ਤੁਸੀਂ ਮੈਨੂੰ ਸਵਾਲ ਪੁੱਛਿਆ। ਜੀ। ਕਹਿੰਦੇ ਜੂਨ ਦੇ ਮਹੀਨੇ ਜਿਹੜੀਆਂ ਨੌਜਵਾਨੋ ਪਹਿਲੀ ਬਾਰਿਸ਼ ਆਉਣੀ ਆ, ਕਿਣੀਆਂ ਪੈਣੀਆਂ, ਉਹਨੇ ਧਰਤੀ ਦੇ ਵਿੱਚ ਅੱਗ ਜਿਵੇਂ ਭਾਫ ਬਣ ਜਾਂਦੀ, ਉਹਦਾ ਕੋਈ ਅਸਰ ਨਹੀਂ ਹੋਣਾ, ਉਹਨੇ ਉੱਡ ਜਾਣਾ, ਭਾਫ ਬਣ ਕੇ ਉੱਡ ਜਾਣਾ। ਧਰਤੀ ਜ਼ਰੂਰ ਮਹਿਕ ਛੱਡੂਗੀ। ਉਹਦੀ ਮਹਿਕ ਜਿਹੜੀ ਬਹੁਤ ਚੰਗੀ ਲੱਗਦੀ ਹੈ। ਜੀ, ਬਿਲਕੁਲ। ਮਿੱਟੀ ਦੀ ਪਹਿਲੀ ਬਰਸਾਤ ਦੀ ਮਹਿਕ। ਉਹ ਤਾਂ ਹੀ ਆਊਗੀ ਜੇ ਪਹਿਲੀਆਂ ਕੁਝ ਕਣੀਆਂ ਆਪਣੇ ਆਪ ਨੂੰ ਭਸਮ ਕਰ ਲੈਣਗੀਆਂ, ਖਤਮ ਕਰ ਲੈਣਗੀਆਂ। ਜੇ ਅਸੀਂ ਸਾਰੇ ਹੀ ਡਰ ਡਰ ਕੇ, ਰੋ ਰੋ ਕੇ, ਓਏ ਆਹ ਨਾ ਉਂਗਲ ਕਰ ਦੇ, ਓਏ ਆਹ ਨਾ ਕਹਿ ਦੇ ਕਿਸੇ ਨੂੰ, ਇੰਜ ਨਾ ਹੋ ਜੇ, ਫਿਰ ਤੇ ਅਸੀਂ ਕੁਝ ਕਰ ਹੀ ਨਾ ਸਕੀਏ। ਜੀ। ਮੈਂ ਧੜੱਲੇ ਨਾਲ ਬਹੁਤ ਕੁਝ ਇਹੋ ਜਿਹਾ ਕੁਝ ਕਰਦਾ ਬਿਨਾਂ ਪਰਵਾਹ ਕੀਤਿਆਂ। ਆਹ ਡਾਂਗ ਮੈਂ ਲਾਗੇ ਹੀ ਰੱਖਦਾ ਕੋਲ ਬੂਹੇ ਦੇ, ਹੈ ਨਹੀਂ ਗੀ, ਮੈਂ ਵੈਸੇ ਮੇਰੇ ਮਨ 'ਚ ਹੀ ਹੁੰਦੀ ਆ ਡਾਂਗ ਵੀ ਆਏ ਸਹੀ ਕੋਈ।
ਜੀ, ਜੀ।
ਇਹ ਸਮਝੇ ਨਾ? ਇਸ ਕਰਕੇ ਮੈਨੂੰ ਤੁਸੀਂ ਇੱਕ ਸੰਸਾਰ ਦੇ ਵਿੱਚ ਤੁਸੀਂ ਡੁਪਲੀਸਿਟੀ 'ਚ ਨਹੀਂ ਰਹਿੰਦੇ, ਹੈ ਨਾ? ਤੁਸੀਂ ਜੋ ਕਹਿਣਾ ਧੜੱਲੇ ਨਾਲ ਕਰਨਾ, ਹੈ ਨਾ, ਉਸ ਤੇ ਪੂਰਾ ਵੀ ਉਤਰਦੇ, ਜੋ ਕਹਿੰਦੇ ਉਹਦੇ ਤੇ ਪੂਰਾ ਉਤਰਨ ਦੀ ਕੋਸ਼ਿਸ਼ ਕਰਦੇ। ਬਿਲਕੁਲ। ਇਹ ਨਹੀਂ ਵੀ ਕਹਿਣਾ ਕੁਛ, ਸੋਚਣਾ ਕੁਛ ਤੇ ਕਰਨਾ ਕੁਛ। ਉਹਦੇ ਲਈ ਮੈਨੂੰ ਨਹੀਂ ਲੱਗਦਾ ਕੋਈ ਕਿਸੇ ਕਿਸਮ ਦੀ ਦਿੱਕਤ ਆਉਣੀ ਚਾਹੀਦੀ। ਲੋਕ, ਮੈਂ ਥੋੜ੍ਹਾ ਜਿਹਾ ਸਖਤ ਸ਼ਬਦ ਵਰਤਾਂ, ਤੇ ਭੌਂਕਦੇ ਆ ਤੇ ਭੌਂਕੀ ਜਾਣ ਦਿਓ। ਹਾਥੀ ਮਸਤ ਜਿਹੜੇ ਚੱਲਦੇ ਰਹਿੰਦੇ, ਕੁੱਤੇ ਭੌਂਕਦੇ ਰਹਿੰਦੇ ਆ। ਜੀ। ਉਹਨੂੰ ਨਹੀਂ ਪਰਵਾਹ ਕਰਨੀ ਚਾਹੀਦੀ। ਉਹਨੂੰ ਪਤਾ ਵੀ ਜੇ ਮੇਰੇ ਲਾਗੇ ਆਇਆ ਤੇ ਮੈਂ ਸੁੰਡ 'ਚ ਲਪੇਟ ਕੇ ਇਹੋ ਜਿਹੀ ਦੂਰ ਸੁੱਟਣਾ ਕਿ ਉਹ ਹਵਾ ਦੇ ਵਿੱਚ ਤਾਂ ਹੀ ਸੱਤਵੇਂ ਅਸਮਾਨ ਤੇ ਪਹੁੰਚ ਜੂ। ਇਹੋ ਜਿਹਾ ਉਹਨੇ ਸੁੱਟਣਾ। ਜੀ। ਤੇ ਉਹ ਥੱਲੇ ਆਉਣ ਤੋਂ ਪਹਿਲਾਂ ਹੀ ਮਰ ਜੂ <laughs> ਕੁੱਤਾ। ਜੀ, ਉਹਨੂੰ ਇੰਨਾ ਪਤਾ ਹਾਥੀ ਨੂੰ। ਬਿਲਕੁਲ। ਇਸ ਲਈ ਜੇ ਤੁਸੀਂ ਜ਼ਿੰਦਗੀ 'ਚ ਆਪਣੇ ਅਸੂਲਾਂ ਤੇ ਇੰਨੇ ਕਾਇਲ ਆ ਤੇ ਕਲੀਅਰ ਆ, ਫਿਰ ਤੁਹਾਨੂੰ ਕਿਹੜੀ ਗੱਲ ਦੀ ਡਰਨ ਦੀ ਲੋੜ ਹੈਗੀ? ਵੱਧ ਤੋਂ ਵੱਧ ਕੀ ਹੋਊਗਾ ਕਿ ਲੋਕ ਗਲਤ ਕੋਈ ਪਾ ਪੂ ਕੇ ਕਾਇਦੇ ਕਾਨੂੰਨ ਤੁਹਾਨੂੰ ਜੇਲ੍ਹ 'ਚ ਲੈ ਜਾਣਗੇ। ਇਹੋ ਜਿਹੇ ਹੈ ਨਾ ਚੰਗੇ ਕੰਮ ਕਰਦਿਆਂ ਵੀ ਕੁੱਟ ਕੁਟਾਪਾ ਸਾਰਿਆਂ ਨੂੰ ਹੀ ਪਿਆ। ਮੈਂ ਬੜੇ ਬੜੇ ਫਿਲਾਸਫਰਾਂ ਨੂੰ ਜਾਣਦਾ, ਤੁਸੀਂ ਕੱਲਾ ਗਲੀਲੀਓ ਜਾਂ ਹੋਰ ਇਮੈਨੂਅਲ ਕਾਂਤ, ਉਹਨੂੰ ਵੀ ਕੁੱਟਿਆ ਸੀ ਇੱਕ ਵਾਰੀ, ਮੁੜ ਕੇ ਕਹਿੰਦਾ ਮੈਂ ਚਰਚ ਦੇ ਵਿਰੁੱਧ ਨਹੀਂ ਲਿਖਦਾ। <laughs> ਚਰਚ ਵਾਲਿਆਂ ਨੇ ਕੁੱਟਿਆ ਸੀ। ਤੇ ਸਾਰਿਆਂ ਨੂੰ ਜਿਹੜੇ ਵੀ ਹੈਗੇ ਆ ਨਾ, ਜਿਹਨੇ ਚੰਗੇ ਕੰਮ ਕੀਤੇ, ਕ੍ਰਾਈਸਟ ਨੂੰ ਛੱਡਿਆ ਥੋੜ੍ਹੀ ਲੋਕਾਂ ਨੇ। ਹਾਂ, ਜਿਹੜਾ ਵੀ ਕੰਮ ਕਰੂਗਾ ਉਹਨੂੰ ਕੁੱਟ ਤੇ ਤਕੜੀ ਪਊਗੀ ਪਊਗੀ, ਪਰ ਵੱਧ ਤੋਂ ਵੱਧ ਜੇਲ੍ਹ ਹੋ ਜੂਗੀ। ਤੇ ਜੇਲ੍ਹ 'ਚ ਕੀ ਹੈ, ਰਹਿ ਲਓ, ਬੰਦੇ ਹੀ ਰਹਿੰਦੇ ਆ ਉੱਥੇ, ਉਹਦੇ 'ਚ ਕੀ ਹੈ? ਇਹ ਤੁਹਾਨੂੰ ਸੋਚ ਲੈਣਾ ਚਾਹੀਦਾ। ਜੀ। ਜਾਂ ਤੁਹਾਡੇ ਤੇ ਕੋਈ ਹੋਰ ਕੋਈ ਪੁੱਠਾ ਸਿੱਧੇ ਲੋਕ ਆ ਜਾਣਗੇ ਹੋਰ, ਹੈ ਨਾ, ਤੁਹਾਨੂੰ ਕੁੱਟਣ ਮਾਰਨ ਆ ਸਕਦੇ ਆ ਵੀ ਇਹ ਤੇ ਸੂਤਰ ਹੀ ਨਹੀਂ ਆਉਂਦਾ। ਬਹੁਤੀ ਵਾਰੀ ਤੇ ਇਹੋ ਜਿਹਾ ਨਹੀਂ ਹੁੰਦਾ, ਪਰ ਕਈ ਵਾਰੀ ਪੈ ਵੀ ਸਕਦੀਆਂ ਚੰਗੇ ਕੰਮ ਕਰਦਿਆਂ, ਕਿਉਂਕਿ ਲੋਕਾਂ ਨੂੰ ਇੰਜ ਲੱਗਦਾ ਕਿ ਜੋ ਉਹ ਮਾੜੇ ਕੰਮ ਕਰ ਰਹੇ ਆ, ਜੇ ਤੁਸੀਂ ਇੱਕ ਅਲੱਗ ਤੂਤੀ ਵਜਾਤੀ ਤੇ ਫਿਰ ਉਹਨਾਂ ਦਾ ਆਰਕੈਸਟਰਾ ਸਾਰਾ ਖਰਾਬ ਹੋ ਜਾਣਾ। ਉਹ ਇਸ ਕਰਕੇ ਨਹੀਂ ਹੁੰਦੇ ਕਿ ਤੁਹਾਨੂੰ ਨਿੰਦ ਰਹੇ ਹੁੰਦੇ ਆ, ਉਹ ਕਹਿੰਦੇ ਕਿ ਸਾਨੂੰ ਡੋਬਣ ਆ ਗਿਆ ਤੇ ਸਾਡਾ ਜਿਹੜਾ ਕੰਮ ਦੋ ਨੰਬਰੀ ਸਾਰਾ ਚੱਲ ਰਿਹਾ ਹਰ ਤਰੀਕੇ ਨਾਲ, ਇਹ ਉਹਦੀ ਹਵਾ ਕੱਢਣ ਲਈ ਆਇਆ। ਇਸ ਕਰਕੇ ਪਹਿਲਾਂ ਇਹਦੀ ਹਵਾ ਬੰਦ ਕਰੋ ਤੇ ਫਿਰ ਉਹਨਾਂ ਦਾ ਕੰਮ ਚੱਲੂ। ਓਨਾ ਕੁ ਬੰਦੇ ਨੂੰ ਪੂਰਾ ਇੱਕ ਫੈਸਲਾ ਕਰਕੇ ਤੇ ਇੰਜ ਜੀਣਾ ਚਾਹੀਦਾ, ਬਹੁਤੀ ਪਰਵਾਹ ਕਰਨੀ ਨਹੀਂ ਚਾਹੀਦੀ। ਬਾਕੀ ਦੁਨੀਆ 'ਚ ਚੰਗੇ ਕੰਮ ਕਿਹੜੇ ਆ, ਮਾੜੇ ਕੰਮ ਕਿਹੜੇ ਆ, ਕਿਹੜੇ ਕੰਮ ਕਰਨੇ ਆ, ਕਿਹੜੇ ਨਹੀਂ ਕੰਮ ਕਰਨੇ, ਬਹੁਤ ਸਾਰਾ ਕਚੜਾ, ਬਹੁਤ ਸਾਰਾ ਚਿੱਕੜ ਲੋਕ ਆਪਣੇ ਨਾਲ ਲਾਈ ਫਿਰਦੇ ਆ ਤੇ ਲੱਦੀ ਫਿਰਦੇ ਆ, ਆਪਣੇ ਸਿਰ ਦੇ ਅੰਦਰ ਵੀ ਤੇ ਸਰੀਰ ਤੇ ਵੀ, ਤੇ ਉਹਨੂੰ ਖੁਸ਼ਬੂ ਸਮਝ ਕੇ ਨੱਚੀ ਫਿਰਦੇ ਆ।
ਸਹੀ ਗੱਲ ਹੈ।
ਸਮਝੇ ਵੀ ਉਹਨਾਂ ਨੂੰ ਉਸੇ ਗੰਦਗੀ ਦੀ ਇੰਨੀ ਖੁਸ਼ਬੂ ਆਉਂਦੀ ਹੈ ਕਿ ਕਹਿੰਦੇ ਵੀ ਇਹਦੇ ਨਾਲੋਂ ਸੋਹਣਾ ਜੀਵਨ ਕੋਈ ਨਹੀਂ। ਉਹਨਾਂ ਨੂੰ ਕਿਹੜਾ ਸਮਝਾਏ ਕਿ ਇਹ ਤੇ ਤੂੰ ਗੰਦਗੀ 'ਚ ਆਪਣੇ ਆਪ ਨੂੰ ਅੰਦਰੋਂ ਮਨ 'ਚ ਵੀ ਤੇ ਬਾਹਰ ਸਰੀਰਕ ਵੀ ਤੇ ਉਸ ਮਾਹੌਲ 'ਚ ਲਪੇਟ ਲਿਆ।
ਉਹਨੂੰ ਚੰਗਾ ਜੀਵਨ ਦੇਣ ਲਈ ਵੀ ਤੁਹਾਨੂੰ ਝਾੜੂ ਮਾਰਨਾ ਜਾਂ ਇੰਨਾ ਕੁ ਰਿਸਕ, ਜਿਵੇਂ ਡਾਕਟਰ ਕਿਸੇ ਦੀ ਬਿਮਾਰੀ ਦੂਰ ਕਰਦਾ, ਇੰਨਾ ਤੇ ਰਿਸਕ ਲੈਂਦਾ ਹੀ ਆ ਹਰ ਕਿਸਮ ਦਾ ਨਾ, ਉਹਨੂੰ ਕੱਟਦਾ ਹੋਰ ਸਾਰਾ। ਇਸ ਤਰੀਕੇ ਨਾਲ ਮੇਰਾ ਖਿਆਲ ਹੈ ਕਿ ਜੇ ਆਪਾਂ ਇੰਨੀ ਕੁ ਹਿੰਮਤ ਨਹੀਂ ਦਿਖਾਵਾਂਗੇ, ਇਹ ਤੁਹਾਡੀ ਬਣਤਰ ਦੀ ਗੱਲ ਆ। ਹੁਣ ਫਾਰ ਇੰਸਟੈਂਸ, ਮੈਨੂੰ ਕੀ ਤਕਲੀਫ ਆ? ਕੋਈ ਤਕਲੀਫ ਨਹੀਂ, ਪੈਸੇ ਮੁਫਤ ਦੇ ਪੈਨਸ਼ਨ ਦੇ ਆਉਂਦੇ ਆ, ਬੱਚਾ ਪੜ੍ਹਦਾ ਆ, ਠੀਕ ਆ, ਘਰ ਸਭ ਕੁਝ ਚੱਲੀ ਜਾ। ਪਰ ਸਾਡੇ 24 ਘੰਟੇ ਕੋਈ ਨਾ ਕੋਈ ਦਿਮਾਗ ਦੇ ਵਿੱਚ ਚੱਲਦਾ ਰਹਿੰਦਾ, ਯਾਰ ਆਹ ਬਹੁਤ ਮਾੜਾ ਹੋਇਆ, ਆਹ ਬਹੁਤ ਮਾੜਾ, ਇਹ ਕਿੱਥੋਂ ਆਉਂਦਾ? ਇਹ ਤੁਹਾਡੇ ਬਚਪਨ ਤੋਂ ਸੰਸਕਾਰ ਬਣ ਜਾਂਦੇ ਆ ਕਿ ਜੇ ਸਮਾਜ ਸੁੰਦਰ ਹੈ, ਲੋਕ ਚੰਗੇ ਆ, ਲੋਕ ਹਸਮੁਖ ਆ, ਸਹੀ ਮਾਅਨਿਆਂ 'ਚ ਗੰਦਗੀ ਨੂੰ ਖੁਸ਼ਬੂ ਨਹੀਂ ਸਮਝਦੇ, ਖੁਸ਼ਬੂ ਨੂੰ ਹੀ ਖੁਸ਼ਬੂ ਸਮਝਦੇ ਆ, ਤਾਂ ਫਿਰ ਤੁਹਾਡੇ ਕੰਮ ਖਤਮ ਹੋ ਜਾਂਦੇ, ਫਿਰ ਸਾਰਾ ਸਮੁੱਚਾ ਸਮਾਜ ਆਪਣੇ ਰਸਤੇ ਤੇ ਚੱਲਦਾ। ਨਹੀਂ ਤੇ ਜਿਹੜੀ ਤੁਸੀਂ ਗੱਲ ਸਵਾਲ ਕੀਤਾ ਕਿ ਕਿਵੇਂ ਜੀਣ, ਚੰਗੇ ਮਾਰਗ ਤੇ ਚੱਲਦਿਆਂ ਲੋਕ ਬਹੁਤ ਉਂਗਲਾਂ ਕਰਦੇ ਆ। ਉਸ ਉਂਗਲ ਨੂੰ ਨਾ ਤੋੜਨ ਦੀ ਲੋੜ ਆ, ਨਾ ਕੱਟਣ ਦੀ ਲੋੜ ਆ। ਬਿਲਕੁਲ। ਉਹ ਆਪੇ ਉਂਗਲਾਂ ਕਰ ਕਰਕੇ ਥੱਕ ਜਾਣਗੇ ਤੇ ਫੇਰ ਜਦੋਂ ਜ਼ਿੰਦਗੀ 'ਚ ਉਹਨਾਂ ਨੂੰ ਉਸ ਪਰਿਸਥਿਤੀ ਦੇ ਵਿੱਚ ਆਪਣੇ ਆਪ ਨੂੰ ਦੇਖਣਾ ਪਊਗਾ ਤੇ ਉਹ ਆਪਣੇ ਮੂੰਹ ਤੇ ਅੰਦਰ ਬਹਿ ਕੇ, ਜੇ ਪਬਲਿਕ 'ਚ ਨਹੀਂ, ਅੰਦਰ ਬਹਿ ਕੇ ਚਪੇੜਾਂ ਜ਼ਰੂਰ ਮਾਰਨਗੇ।
ਬਹੁਤ ਸਹੀ ਗੱਲ ਕਹੀ ਹੈ, ਵਾਕਈ ਹੀ ਬਹੁਤ ਵਧੀਆ ਗੱਲ ਕਹੀ ਹੈ, ਕਿਉਂਕਿ ਇਗਨੋਰ ਕਰਨਾ ਬਹੁਤ ਜ਼ਰੂਰੀ ਹੈ। ਲੋਕ ਕਿਹਨੂੰ ਕਿਹਨੂੰ ਅਸੀਂ ਜਵਾਬ ਦੇਵਾਂਗੇ ਤੇ ਕਿਹਦਾ ਕਿਹਦਾ ਮੂੰਹ ਬੰਦ ਕਰਨ ਦੇ ਲਈ ਤਾਲਾ ਲੈ ਕੇ ਘੁੰਮਾਂਗੇ? ਜ਼ਰੂਰੀ ਨਹੀਂ ਹੁੰਦਾ ਕਿ ਅਸੀਂ ਹਰ ਇੱਕ ਨੂੰ ਜਵਾਬ ਦਈਏ। ਸਾਡਾ ਟਾਈਮ ਬਹੁਤ ਪ੍ਰੇਸ਼ੀਅਸ ਹੁੰਦਾ ਹੈ, ਬਹੁਤ ਕੀਮਤੀ ਹੁੰਦਾ ਹੈ। ਅਸੀਂ ਉਹਨਾਂ ਤੇ ਵੇਸਟ ਨਹੀਂ ਕਰ ਸਕਦੇ ਜੋ ਸਾਡੇ ਆਪਣੇ ਨਹੀਂ ਹਨ ਜਾਂ ਸਾਨੂੰ ਸਮਝਦੇ ਨਹੀਂ ਹਨ। ਸਰ, ਇੱਕ ਸਵਾਲ ਪੁੱਛਣਾ ਚਾਹਾਂਗੀ, ਕਿਸ ਤਰ੍ਹਾਂ ਇਕੱਲੇਪਨ ਦੇ ਨਾਲ ਨਜਿੱਠਿਆ ਜਾ ਸਕਦਾ?
ਇਹ ਸਾਈਕੋਲੋਜੀਕਲ ਪ੍ਰੋਬਲਮ ਹੈ, ਮਾਨਸਿਕ ਪ੍ਰੋਬਲਮ ਹੈ, ਮਾਨਸਿਕ ਰੋਗ ਕਹਿ ਲਓ ਇਹਨੂੰ। ਜੀ। ਹਾਂ, ਕਿ ਅਸਲ 'ਚ ਇਕੱਲਾ ਕੌਣ ਆ? ਕੋਈ ਹੈ ਹੀ ਨਹੀਂ। ਇੰਨੀ ਤਾਂ ਦੇਖਣ ਨੂੰ ਚੀਜ਼ਾਂ, ਦੁਨੀਆ, ਦਿੱਲੀ, ਦੱਖਣ, ਹਵਾ, ਪਾਣੀ, ਪਸ਼ੂ, ਪੰਛੀ, ਫੁੱਲ, ਬੂਟੇ, ਸਮੁੰਦਰ, ਪਾਣੀ, ਕਿੰਨਾ ਕੁਛ ਆ ਜੀਣ ਲਈ। ਜੀ। ਫਿਰ ਵੀ ਕਹੀ ਜਾਓ, ਹਾਏ ਮਰ ਗਿਆ, ਹਾਏ ਮਰ ਗਿਆ, ਫਿਰ ਰੱਬ ਹੋਰ ਕੀ ਦੇ ਦੇਵੇ ਤੁਹਾਨੂੰ? ਮੈਨੂੰ ਤੇ ਲੱਗਦਾ ਇਹ ਅਸਲ 'ਚ ਸਾਡੀ ਕਿਸ ਰਸਤੇ 'ਚ ਕਿਸ ਢੰਗ ਨਾਲ ਤੁਸੀਂ ਸੋਚਦੇ ਆ, ਉਹਦਾ ਕਾਰਨ ਆ, ਨਾ ਕਿ ਅਸਲੀਅਤ ਵਿੱਚ ਐਕਚੁਅਲੀ ਕੋਈ ਇਕੱਲਾਪਣ ਹੁੰਦਾ। ਇਹ ਗੱਲ ਮੈਂ ਮੰਨਦਾ ਕਿ ਜਿੱਥੇ ਤੁਸੀਂ ਰੋਜ਼ ਰਹੋ, ਆਹ ਕੁਰਸੀ ਇੱਥੇ ਰੱਖੀ ਹੈ, ਕੱਲ੍ਹ ਨੂੰ ਇੱਥੇ ਨਹੀਂ ਹੋਊਗੀ, ਤੁਹਾਨੂੰ 4-5 ਦਿਨ ਯਾਦ ਆਉਂਦਾ ਰਹੂਗਾ ਕਿ ਯਾਰ ਇਹ ਕੁਰਸੀ ਇੱਥੇ ਪਈ ਸੀ, ਉਹ ਕਿੱਥੇ ਗਈ? ਕੁਦਰਤੀ ਹੈ, ਤੁਹਾਡੀ ਹਰ ਇੱਕ ਚੀਜ਼ ਦੇ ਨਾਲ ਮਾਨਸਿਕ ਤੌਰ ਤੇ ਇੱਕ ਅਰੇਂਜਮੈਂਟ ਕਹਿ ਲਓ, ਫਿਕਸ ਜਿਹਾ ਹੋਇਆ ਹੁੰਦਾ। ਜੀ। ਪਰ ਇਹਦਾ ਮਤਲਬ ਇਹ ਨਹੀਂ ਵੀ ਇਸ ਧਰਤੀ ਤੋਂ ਪਰੇ ਕੋਈ ਹੋਰ ਧਰਤੀ ਨਹੀਂ ਜਾਂ ਇਸ ਕੁਰਸੀ ਤੋਂ ਬਾਅਦ ਕੋਈ ਹੋਰ ਕੁਰਸੀ ਨਹੀਂ।
ਕੁਰਸੀ ਨਹੀਂ, ਜੀ।
ਮੈਂ ਚੰਗੀ ਮਾੜੀ ਨਹੀਂ ਕਹਿ ਰਿਹਾ। ਇਹ ਚੰਗੀ ਹੋ ਸਕਦੀ ਆ, ਬਾਅਦ ਵਾਲੀ ਮਾੜੀ ਹੋ ਸਕਦੀ ਆ, ਬਾਅਦ ਵਾਲੀ ਚੰਗੀ ਹੋ ਸਕਦੀ ਹੈ, ਇਹ ਮਾੜੀ ਹੋ ਸਕਦੀ। ਜੀ। ਰਿਸ਼ਤਿਆਂ ਦਾ ਵੀ ਇੰਜ ਹੀ ਹੈਗਾ ਕਿ ਇਹ ਤੇ ਤੁਸੀਂ ਆਪਣੇ ਤੌਰ ਤੇ ਸੋਚਣਾ ਕਿ ਤੁਸੀਂ ਦੁਨੀਆ ਨੂੰ ਆਪਣੇ ਰਿਸ਼ਤਿਆਂ ਦਾ ਨਾਲ, ਆਪਣੀਆਂ ਭਾਵਨਾਵਾਂ ਨਾਲ ਕਿਵੇਂ ਬੰਨ੍ਹ ਕੇ ਰੱਖਦੇ ਆ।
ਜੇ ਤੁਸੀਂ ਉਸ ਨੂੰ ਬੰਨ੍ਹਿਆ ਹੀ ਇੱਕ ਧਾਗੇ ਨਾਲ ਐਉਂ ਕਰਕੇ ਕਿ ਮੈਂ ਗਵਾਂਢੀਆਂ ਤੋਂ ਕੀ ਲੈਣਾ, ਮੈਂ ਆਹ ਬਾਹਰਲਿਆਂ ਲੋਕਾਂ ਤੋਂ ਕੀ ਲੈਣਾ, ਮੈਂ ਪੇੜ ਪੌਦੇ ਤੋਂ ਕੀ ਲੈਣਾ, ਮੈਂ ਉਹਦੇ ਤੋਂ ਕੀ ਲੈਣਾ, ਮੈਂ, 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 ਮੈਂ ਕਰਦਾ ਰਹਿਣਾ। ਉਹ ਮੈਂ ਮੈਂ ਬੱਕਰੀ ਜਦੋਂ ਜ਼ਿਆਦਾ ਕਰਦੀ ਤੇ ਉਹਦਾ ਇੱਕ ਨਾ ਇੱਕ ਦਿਨ ਜਿਹੜਾ ਪੂਰਾ ਹੋ ਜਾਂਦਾ। ਜੀ। ਉਦੋਂ ਫਿਰ ਜਦੋਂ ਪੈਂਦਾ, ਉਹਨੂੰ ਅਚਾਨਕ ਸਾਰੀ ਦੁਨੀਆ ਦਾ ਬੋਝ ਉੱਤੇ ਲੱਗਦਾ ਮੇਰੇ ਤੇ ਡਿੱਗ ਪਿਆ, ਉਹ ਡਿਪਰੈਸ਼ਨ ਦਾ ਕਾਰਨ। ਜੀ। ਦੇਖੋ, ਮੈਂ ਹਮੇਸ਼ਾ ਇਹ ਮੰਨ ਕੇ ਚੱਲਦਾ, ਰਹਿਣ ਨੂੰ ਤੇ ਅਸੀਂ ਦੋ ਚਾਰ ਲੋਕ ਹੀ ਘਰ ਬਣਾ ਕੇ ਰਹਿੰਦੇ ਆਂ, ਜਿੱਥੇ ਸਾਡੇ ਫਾਰਮਲ ਰਿਲੇਸ਼ਨ ਹੈਗੇ। ਫਾਰਮਲ ਇਨ ਦੀ ਸੈਂਸ ਕਿ ਤੁਹਾਡੇ ਨਾਤੇ ਰਿਸ਼ਤੇ ਸਾਰੇ ਉਹਦੇ ਨਾਲ ਜੁੜੇ ਹੋਏ ਆ। ਔਰ ਇੱਕ ਤੁਹਾਡੀ ਛੋਟੀ ਜਿਹੀ ਫੈਮਿਲੀ ਦੀ ਅਰਥ ਵਿਵਸਥਾ ਆ, ਇੰਨਾ ਪੈਸਾ ਆਉਣਾ, ਇੰਨਾ ਪੜ੍ਹਾਈ ਤੇ ਲੱਗਣਾ, ਇੰਨਾ ਤੁਸੀਂ ਆਪਣੇ ਤੇ ਖਰਚਣਾ, ਇੰਨਾ ਆਪਣੇ ਤੇ ਖਰਚਣਾ। ਉਹ ਇੱਕ ਛੋਟੀ ਦੁਨੀਆ ਆ। ਉਹਦੇ ਚੋਂ ਕੋਈ ਵੀ ਜਾਊਗਾ ਤੁਹਾਨੂੰ ਤੇ ਉਹਦਾ ਇੱਕ ਕਿਸੇ ਨੂੰ ਵੀ ਹੈ ਲੱਗੂਗਾ ਜ਼ਰੂਰ। ਜੀ। ਪਰ ਉਹ ਦੁਨੀਆ ਆਪਣੇ ਆਪ 'ਚ ਐਂਡ ਥੋੜ੍ਹੀ ਹੈ। ਜੀ। ਮੈਂ ਕਿਉਂ ਨਹੀਂ ਸਮਝਦਾ ਕਿ ਆਹ ਜਿਹੜਾ ਮੇਰੇ ਕੱਪੜਾ ਪਾਇਆ, ਇਹ ਤੇ ਕਿਸੇ ਨੇ ਪਤਾ ਨਹੀਂ ਲੁਧਿਆਣੇ ਬਣਾਇਆ ਜਾਂ ਫਗਵਾੜੇ ਬਣਾਇਆ, JCT ਮਿਲ ਦੇ ਵਿੱਚ, ਜਾਂ ਲਖਨਊ ਬਣਿਆ। ਆਹ ਬਟਨ ਕਿੱਥੇ ਬਣਿਆ, ਆਹ ਮਾਈਕ ਕਿੱਥੇ ਬਣਿਆ, ਆਹ ਕੁਰਸੀ ਕਿਹਨੇ ਬਣਾਈ, ਆਹ ਕਿਹਨੇ ਬਣਾਇਆ, ਆਹ ਫੋਨ ਕਿੱਥੋਂ ਆਇਆ ਐਪਲ ਦਾ। ਇਹ ਸਾਰੀਆਂ ਚੀਜ਼ਾਂ ਸਮਾਜ ਨੇ ਬਣਾਈਆਂ। ਜੀ। ਤੇ ਉਹ ਸਮਾਜ ਦਾ ਮੈਂ ਦੇਣਦਾਰ ਆਂ। ਜੇ ਉਹ ਨਾ ਬਣਾਉਣ, ਮੈਂ ਕੀ ਕਰੂੰ? ਪੈਸਿਆਂ ਨੂੰ ਚੱਟੂੰਗਾ? ਕਾਗਜ਼ ਆ ਉਹਦੇ। ਇਸ ਲਈ ਜਿੱਥੇ ਮੇਰੀ ਜਵਾਬਦੇਹੀ ਤੇ ਭਾਵਨਾਤਮਕ ਬਾਂਡ, ਰਿਸ਼ਤਾ ਮੇਰੇ ਰੋਜ਼ਾਨਾ ਵਾਲੇ ਛੋਟੀ ਜਿਹੀ ਦੁਨੀਆ 'ਚ ਆਪਣੇ ਪਰਿਵਾਰ 'ਚ ਹੈਗਾ, ਮੇਰੀ ਜ਼ਿੰਮੇਵਾਰੀ ਤੇ ਮੇਰਾ ਇੱਕ ਰਿਸ਼ਤਾ ਲਗਾਤਾਰ ਪੈਰਲਲ ਉਹ ਸਮਾਜ ਨਾਲ ਵੀ ਓਨਾ ਹੀ ਭਾਵਨਾਤਮਕ ਹੋਣਾ ਚਾਹੀਦਾ। ਜੀ। ਕਿੰਨਾ ਕਰ ਸਕਦੇ ਆ, ਕਿੰਨਾ ਘਰੋਂ ਟਾਈਮ ਕੱਢ ਸਕਦੇ ਆ, ਕਿੰਨਾ ਤੁਸੀਂ ਉਹਦੇ ਲਈ ਆਪਣਾ ਦਸਵੰਧ ਕੱਢਦੇ ਆ। ਗੁਰੂ ਨਾਨਕ ਦੇਵ ਜੀ ਨੇ ਇਹੋ ਕਿਹਾ ਸੀ। ਦਸਵੰਧ ਦਾ ਮਤਲਬ ਹੀ ਇਹ ਆ ਕਿ ਜਿਹੜਾ ਜਿੰਨਾ ਤੁਸੀਂ ਕਮਾਉਂਦੇ ਆ, ਉਹਦਾ 10-20% ਸਮਾਜ ਨੂੰ ਦਿਓ। ਉਹਦਾ ਇਸ ਕਰਕੇ ਨਹੀਂ ਕਿ ਕੋਈ ਇਹ ਬਹੁਤ ਤੁਸੀਂ ਉਪਹਾਰ ਦਾ ਕੰਮ ਕਰ ਰਹੇ, ਉਹਨਾਂ ਦਾ ਹੱਕ ਹੀ ਬਣਦਾ, ਕਿਉਂਕਿ ਉਹ ਤੁਹਾਨੂੰ ਸਾਰੀ ਚੀਜ਼ਾਂ ਦੇ ਰਹੇ ਆ। ਜੀ। ਉਹਨਾਂ ਦਾ ਹੱਕ, ਉਹਨਾਂ ਨੂੰ ਮਾਰ ਕੇ ਤੁਸੀਂ ਕਿਵੇਂ ਆਪਣੇ ਘਰ 'ਚ ਸੁਖੀ ਰਹਿ ਜਾਓਗੇ? ਜੇ ਤੁਸੀਂ ਉਹ ਜੋੜਿਆ ਹੋ ਰਿਸ਼ਤਾ ਸਾਰਿਆਂ ਨਾਲ, ਤੇ ਘਰ 'ਚੋਂ ਕੋਈ ਹਿੱਲ ਜੂਗੀ ਚੂਲ, ਤੇ ਤੁਸੀਂ ਧੜਾਅ ਕਰਦੇ ਧਰਤੀ ਤੇ ਨਹੀਂ ਡਿੱਗੋਗੇ। ਬਹੁਤ ਲੋਕ ਤੁਹਾਡੇ ਨਾਲ ਖੜ੍ਹੇ ਆ ਤੁਹਾਨੂੰ ਸਹਾਰਾ ਦੇਣ ਲਈ। ਤੁਸੀਂ ਡਿਪਰੈਸ਼ਨ 'ਚ ਨਹੀਂ ਜਾਓਗੇ। ਜੀ। ਠੀਕ ਹੈ। ਤੇ ਇਹ ਮੈਨੂੰ ਐਂ ਲੱਗਦਾ ਕਿ ਜੀਵਨ ਸਮੁੰਦਰ ਦੀਆਂ ਲਹਿਰਾਂ ਵਾਂਗੂ ਹੁੰਦਾ। ਉਹ ਉੱਠਦੀ ਆ, ਫਿਰ ਥੱਲੇ ਚਲੀ ਜਾਂਦੀ, ਫਿਰ ਉੱਠਦੀ ਆ, ਤੇ ਲਗਾਤਾਰ ਉੱਠਦੀ ਤੇ ਥੱਲੇ ਜਾਂਦੀ ਰਹਿੰਦੀ। ਜੀ। ਉਹ ਆਪਣੇ ਆਪ 'ਚ ਖਤਮ ਨਹੀਂ ਹੁੰਦੀ, ਇੱਕ ਲਹਿਰ ਖਤਮ ਹੁੰਦੀ, ਫਿਰ ਉੱਠਦੀ, ਫਿਰ ਜਾਂਦੀ। ਜੀਵਨ ਲਹਿਰਾਂ ਵਾਂਗੂ ਆ, ਨਾ ਕਿ ਸਮੁੰਦਰ ਦੇ ਕਿਨਾਰੇ ਵਾਂਗੂ ਆ ਕਿ ਬਸ ਇੱਥੇ ਆ ਕੇ ਇਹ ਹੁਣ ਖਤਮ ਹੈ। ਬਿਲਕੁਲ।
ਇਸ ਲਈ ਕਿਉਂਕਿ ਜੀਵਨ ਲਗਾਤਾਰ ਬਦਲਦਾ, ਕਿਉਂਕਿ ਜੀਵਨ ਜਿੱਥੇ ਪਰਿਵਾਰ ਨਾਲ ਜੁੜਿਆ, ਉੱਥੇ ਸਾਰੇ ਸਮਾਜ ਨਾਲ, ਸਾਰੀ ਕੁਦਰਤ ਨਾਲ, ਰੱਬ ਦੀ ਇਹ ਜਿਹੜੀ ਸਾਰੀ ਮਹਿਮਾ, ਉਹਦੇ ਨਾਲ ਵੀ ਜੁੜਿਆ ਹੋਇਆ ਜੀਵਨ। ਤੇ ਤੁਸੀਂ ਉਸ ਜਿਹੜਾ ਇਕੱਲਾਪਣ ਆ ਜਾਂ ਬੇਭਰੋਸਗੀ ਦਾ ਆਲਮ ਆਉਂਦਾ ਕਈ ਵਾਰੀ, ਜਾਂ ਲਾਚਾਰੀ ਦਾ ਆਉਂਦਾ, ਜਾਂ ਨਿਰਾਸ਼ਤਾ ਦਾ ਆਲਮ ਆਉਂਦਾ, ਉਹ ਸਾਰੇ ਚੋਂ ਮੈਨੂੰ ਲੱਗਦਾ ਕਿ ਤੁਸੀਂ ਬੜੇ ਤਕੜੇ ਹੋ ਕੇ ਉਸ ਦਾ ਮੁਕਾਬਲਾ ਕਰ ਸਕਦੇ ਆ ਤੇ ਬਹੁਤ ਜਲਦੀ ਉਸ ਹਨੇਰੇ ਚੋਂ ਬਾਹਰ ਆਪਣੇ ਆਪ ਨੂੰ ਲਿਆ ਸਕਦੇ ਆ, ਜੇ ਤੁਸੀਂ ਪਹਿਲਾਂ ਹੀ ਇੱਕ ਉਸ ਕਿਸਮ ਨਾਲ ਆਪਣੇ ਦੁਨੀਆ ਦੇ ਵਿੱਚ ਆਪਣਾ ਰੱਖੋ, ਬੋਲ ਬਾਲੀ ਜਾਂ ਜਿਹੜਾ ਬਹਿਣਾ ਉੱਠਣਾ ਉਸ ਕਿਸਮ ਦਾ ਰੱਖੋ ਕਿ ਤੁਸੀਂ ਬਿਲਕੁਲ ਉਹਨਾਂ ਨਾਲੋਂ ਆਪਣੇ ਆਪ ਨੂੰ ਮੈਂ, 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 ਮੈਂ ਕਰਕੇ ਨਾ ਰੱਖੋ, ਅਸੀਂ, ਅਸੀਂ, ਅਸੀਂ ਕਰਕੇ ਰਹੀਏ, ਤਾਂ ਜੀਵਨ ਸੌਖਾ ਵੀ ਰਹਿੰਦਾ ਔਰ ਜੀਵਨ ਦੇ ਵਿੱਚ ਉਪਰਾਮਤਾ, ਉਸ ਕਿਸਮ ਦੇ ਵੱਡੇ ਵੱਡੇ ਝਟਕੇ ਨਹੀਂ ਲੱਗਦੇ। ਇਹ ਨਹੀਂ ਹੈ ਕਿ ਝਟਕੇ ਤੇ ਕਿਹਨੂੰ ਨਹੀਂ ਲੱਗੇ ਹੋਣਗੇ, ਹਰ ਜੀਂਦੀ ਜਾਨ ਨੂੰ ਕੋਈ ਨਾ ਕੋਈ ਦਿੱਕਤ ਤੇ ਦੁੱਖ ਤੇ ਹੈ, ਹੈ ਨਾ? ਤੇ ਕਈ ਨਾ ਸਾਰਾ ਘਾਟਾ ਵਾਧਾ, ਸਾਰਾ ਊਣਤਾਈਆਂ, ਸਾਰਾ ਕੁਝ ਹੈ, ਪਰ ਸਵਾਲ ਇੰਨਾ ਹੀ ਹੁੰਦਾ ਕਿ ਕੌਣ ਉਹਨੂੰ ਕਿਸ ਤਰੀਕੇ ਨਾਲ ਲੈਂਦਾ। ਉਹਨੂੰ ਇਹ ਲੈਂਦਾ ਕਿ ਇਹ ਦੁਨੀਆ ਦਾ ਅੰਤ ਹੋ ਗਿਆ ਸਮੁੰਦਰ ਦੇ ਕਿਨਾਰੇ ਵਾਂਗੂ, ਜਾਂ ਸਮੁੰਦਰ ਦੀਆਂ ਲਹਿਰਾਂ ਵਾਂਗੂ ਇੱਕ ਲਹਿਰ ਉੱਠੀ ਸੀ ਤੇ ਉਦੋਂ ਬਾਅਦ ਫਿਰ ਲਹਿਰ ਉੱਠੂਗੀ। ਇਹ ਫਰਕ ਬੰਦਾ ਉਹੀ ਪਾ ਸਕਦਾ ਜਿਹੜਾ ਮੈਚਿਓਰ ਆ, ਸਿਆਣਾ ਆ ਤੇ ਬਿਲਕੁਲ ਲਹਿਰਾਂ ਵਾਂਗੂ ਜੀਵਨ ਜੀਂਦਾ।
ਜੀ, ਵਾਕਈ ਹੀ ਬਹੁਤ ਖੂਬਸੂਰਤ ਗੱਲਾਂ ਕਹੀਆਂ ਸਰ ਨੇ। ਤੇ ਇੱਕ ਗੱਲ ਜੋ ਮੈਂ ਇਸ ਪੂਰੀ ਇੰਟਰਵਿਊ ਦੇ ਵਿੱਚ ਸਮਝੀ ਹੈ, ਉਹ ਇਹ ਹੈ ਕਿ ਮੁਸੀਬਤ ਅਸਲ ਵਿੱਚ ਸਾਡੇ ਦੇਖਣ ਦਾ ਨਜ਼ਰੀਆ ਹੈ। ਮੁਸੀਬਤ ਕੋਈ ਚੀਜ਼ ਨਹੀਂ ਹੈ ਜਿਹਨੂੰ ਅਸੀਂ ਛੂਹ ਸਕਦੇ ਹਾਂ। ਮੁਸੀਬਤ ਸਾਡੇ ਦਿਮਾਗ ਨੇ ਕ੍ਰੀਏਟ ਕਰਨੀ ਹੈ। ਸੰਘਰਸ਼ ਕਹਿ ਲਓ, ਪ੍ਰੋਬਲਮਸ ਕਹਿ ਲਓ, ਜੇਕਰ ਸਾਡਾ ਦੇਖਣ ਦਾ ਨਜ਼ਰੀਆ ਪੋਜ਼ਿਟਿਵ ਹੈ, ਸਾਨੂੰ ਉਹੀ ਚੀਜ਼ ਜਿਹੜੀ ਹੈ ਉਹ ਠੀਕ ਲੱਗੇਗੀ। ਮੁਸ਼ਕਿਲ ਹੋਏਗੀ, ਪਰ ਅਸੀਂ ਜਲਦੀ ਹੀ ਓਵਰਕਮ ਕਰ ਲਵਾਂਗੇ। ਤੇ ਜੇਕਰ ਸਾਡੀ ਸੋਚ ਥੋੜ੍ਹੀ ਨੈਗੇਟਿਵ ਹੈ, ਤੇ ਸਾਨੂੰ ਉਹੀ ਇੱਕ ਛੋਟੀ ਜਿਹੀ ਪ੍ਰੋਬਲਮ ਜਿਹੜੀ ਆ ਉਹ ਪੂਰੇ ਪਹਾੜ ਦੀ ਤਰ੍ਹਾਂ ਲੱਗੇਗੀ, ਜਿਸ ਨੂੰ ਸ਼ਾਇਦ ਸਾਨੂੰ ਲੱਗੇਗਾ ਕਿ ਅਸੀਂ ਕਦੇ ਵੀ ਪਾਰ ਨਹੀਂ ਕਰ ਸਕਦੇ। ਸੋ ਜੋ ਸਮੱਸਿਆਵਾਂ ਹੈ, ਉਹ ਜ਼ਿਆਦਾਤਰ ਸਮੱਸਿਆਵਾਂ ਸਾਡੇ ਦਿਮਾਗ ਦੀ ਉਪਜ ਹੁੰਦੀਆਂ ਨੇ, ਸਾਡੇ ਸੋਚਣ ਦਾ ਨਜ਼ਰੀਆ ਹੁੰਦੇ ਨੇ। ਤੇ ਕਹਿੰਦੇ ਨੇ ਕਿ ਨਜ਼ਰੀਆ ਬਦਲੋ, ਨਜ਼ਾਰੇ ਬਦਲ ਜਾਏਂਗੇ। ਸੋ ਇਸ ਲਈ ਜੇਕਰ ਅਸੀਂ ਆਪਣਾ ਨਜ਼ਰੀਆ ਵਧੀਆ ਰੱਖਦੇ ਹਾਂ, ਸਕਾਰਾਤਮਕ ਰੱਖਦੇ ਹਾਂ, ਤੇ ਸ਼ਾਇਦ ਇਹ ਪ੍ਰੋਬਲਮਸ ਜਿਹੜੀਆਂ ਹੈ ਸਾਨੂੰ ਘੱਟ ਲੱਗਣਗੀਆਂ। ਸਰ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ
ਜੀ। ਸੋ ਦੋਸਤੋ, ਇਹ ਸੀ ਪ੍ਰੋਫੈਸਰ ਮਨਜੀਤ ਸਿੰਘ ਜੀ, ਜਿਨ੍ਹਾਂ ਨੇ ਅੱਜ ਆਪਣੀ ਜ਼ਿੰਦਗੀ ਦੇ ਉਹਨਾਂ ਪਲਾਂ ਦੀ ਦਾਸਤਾਂ ਸਾਡੇ ਨਾਲ ਸਾਂਝੀ ਕੀਤੀ ਹੈ ਕਿ ਜਦੋਂ ਉਹਨਾਂ ਦੇ ਹਮਸਫਰ ਨਹੀਂ ਸਨ, ਪਰ ਉਹਨਾਂ ਨੇ ਬਹੁਤ ਵਧੀਆ ਗੱਲਾਂ ਦੇ ਨਾਲ ਇੱਕ ਸਕਾਰਾਤਮਕ ਇੰਟਰਵਿਊ ਦਿੱਤੀ ਹੈ ਕਿ ਜ਼ਿੰਦਗੀ ਦੇ ਵਿੱਚ ਉਤਾਰ ਚੜ੍ਹਾਅ ਲੱਗੇ ਰਹਿਣੇ ਨੇ, ਇਸ ਕਰਕੇ ਉਹਨਾਂ ਤੋਂ ਡੋਲਣ ਦੀ ਜ਼ਰੂਰਤ ਨਹੀਂ ਹੁੰਦੀ, ਬਲਕਿ ਉਹਨੂੰ ਜ਼ਿੰਦਗੀ ਦਾ ਇੱਕ ਹਿੱਸਾ ਸਮਝ ਕੇ ਪਾਰ ਕਰਨਾ ਚਾਹੀਦਾ ਹੈ, ਖੁਸ਼ੀ ਦੇ ਨਾਲ ਤੇ ਸਮਾਜ ਦੇ ਨਾਲ ਵੀ ਜੁੜਨਾ ਚਾਹੀਦਾ ਹੈ। ਅੱਜ ਦੇ ਇਸ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ ਇੰਨਾ ਹੀ, ਫਿਰ ਮਿਲਾਂਗੇ। ਧੰਨਵਾਦ।